ਮਾਮਲਾ ਮੋਗੇ ਤੋਂ ਸਾਹਮਣੇ ਆ ਰਿਹਾ, ਜਿੱਥੇ ਪਤੀ ਵੱਲੋਂ ਆਪਣੀ ਪਤਨੀ ਤੇ ਸ਼ੱਕ ਕੀਤਾ ਜਾ ਰਿਹਾ ਸੀ ਤਾਂ ਪ- ਪਤਨੀ ਵੱਲੋਂ ਪਤੀ ਤੇ ਸ਼ੱਕ ਕੀਤਾ ਜਾ ਰਿਹਾ ਸੀ। ਇਸ ਦੇ ਚਲਦੇ ਪਤੀ ਵੱਲੋਂ ਕਹੀ ਮਾਰ ਕੇ ਆਪਣੀ ਪਤਨੀ ਦੇ ਅ, ਸਿਰ ਦੇ ਵਿੱਚ ਕਹੀ ਮਾਰ ਕੇ ਜਿਹੜਾ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੁਹਾਨੂੰ ਦੱਸਦੇ ਕਿ ਇੱਕ ਨਹੀਂ, ਦੋ ਨਹੀਂ ਅਤੇ ਤਿੰਨ ਚਾਰ ਵਾਰੀ ਜਿਹੜਾ ਉਹਦੇ ਸਿਰ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਜਿਹਦੇ ਚਲਦਿਆਂ ਔਰਤ ਦੀ ਜਿਹੜੀ ਆ ਉਸ ਦੀ ਪਤਨੀ ਦੀ ਮੌਤ ਹੋ ਜਾਂਦੀ ਹੈ।
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ, ਮਾਮੀ, ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਗੂ ਨੂੰ।
ਹੂੰ।
ਕੁੜੀ ਕਹਿੰਦੀ, ਮਾਮਾ ਵੀ ਤੁਸੀਂ ਛੇਤੀ ਆ ਜਾ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ।
ਹਾਂ।
ਜਮਾ ਹੀ ਹੈ ਨਹੀਂ ਸੀ। ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ।
ਠੀਕ ਹੈ।
ਪਰ ਹੁਣ ਇਹਨਾਂ ਨੇ ਜਾਣ ਕੇ ਨੱਕੀ ਮਾਰੀ ਆ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਬ- ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਅਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਅਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ।
ਹਾਂ।
ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ, ਹਾਂ।
ਕੱਲ੍ਹ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ।
ਹਾਂ, ਹਾਂ।
ਢਿੱਲਾ ਸੀਗਾ।
ਹਾਂ ਹਾਂ।
ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰਨੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਈ।
ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ ਹਾਂ। ਜਦੋਂ ਨੂੰ ਆਈ ਉਦੋਂ ਉਹਨੇ ਕਹੀ ਮਾਰੀ ਤੇ ਵੱਢ ਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ, ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ।
ਹਾਂਜੀ।
ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ।
ਹਾਂ ਹਾਂ।
ਤੇ ਉਹਨੂੰ ਕਹਿੰਦਾ ਚੰਗਾ ਜਾ, ਮੈਂ ਅੱਗੇ ਵੀ ਜਾ ਬਣਾ ਦੂੰ। ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ।
ਅੱਜ ਸਵੇਰੇ ਇਤਲਾਹ ਮਿਲੀ ਸੀ ਥਾਣੇ ਕਿ ਪ੍ਰਵੀਨ ਦਾ ਮਰਡਰ ਹੋ ਗਿਆ ਹੈਗਾ, ਜੋ ਇਸ ਦੇ ਸੰਬੰਧ ਵਿੱਚ ਐਸਐਚਓ ਸਾਹਿਬ ਨੇ ਜਾ ਕੇ ਪਤਾ ਕੀਤਾ ਤਾਂ ਪ੍ਰਵੀਨ ਦੇ ਭਰਾ ਯਾਸੀਨ ਖਾਨ, ਜਿਹੜਾ ਕਿ ਮੱਜੂਕੇ ਪਿੰਡ ਦਾ ਰਹਿਣ ਵਾਲਾ, ਬਰਨਾਲਾ ਜ਼ਿਲ੍ਹੇ 'ਚ ਪੈਂਦਾ ਪਿੰਡ ਇਹ, ਮੱਜੂਕੇ ਦੇ ਰਹਿਣ ਵਾਲੇ ਨੇ ਬਿਆਨ ਇਹਨਾਂ ਪਾਸ ਕਲਮਬੱਧ ਕਰਾਇਆ ਕਿ ਉਸ ਦੀ ਭੈਣ ਦਾ ਉਸਦੇ ਘਰ ਵਾਲੇ ਅਹ, ਰਿੱਕੀ ਖਾਨ ਨਾਲ ਕਾਫੀ ਦੇਰ ਤੋਂ ਝਗੜਾ ਚੱਲਦਾ ਆ ਰਿਹਾ ਸੀਗਾ। ਅਸਲ 'ਚ ਰਿੱਕੀ ਖਾਨ ਨੂੰ ਸ਼ੱਕ ਸੀ ਕਿ ਉਹਦੀ ਵਾਈਫ ਪ੍ਰਵੀਨ ਦੇ ਕਿਸੇ ਗੈਰ ਮਰਦ ਨਾਲ ਸੰਬੰਧ ਨੇ। ਉਸੇ ਸ਼ੱਕ ਦੇ ਬਿਨਾਂ ਤੇ ਇਹਨਾਂ ਦਾ ਝਗੜਾ ਚੱਲਦਾ ਸੀ। ਅੱਜ ਉਸੇ ਝਗੜੇ ਦੇ ਚੱਲਦੇ ਹੋਏ ਇਹਨੇ ਰਿੱਕੀ ਖਾਨ ਨੇ ਕਹੀ ਦੀਆਂ ਸੱਟਾਂ ਮਾਰ ਕੇ ਉਹਦੇ ਸਿਰ 'ਚ, ਉਹਦੇ ਮੂੰਹ ਤੇ ਤੇ ਉਹਦੇ ਗਲ ਥੱਲੇ ਸੱਟਾਂ ਮਾਰ ਕੇ ਉਹਨੂੰ ਕਤਲ ਕਰ ਦਿੱਤਾ ਸੀਗਾ। ਉਸ ਸੰਬੰਧ ਵਿੱਚ ਮੌਕੇ ਤੇ ਪਹੁੰਚ ਕੇ ਮੁਕੱਦਮਾ ਨੰਬਰ ਇੱਕ ਸੌ ਬਾਈ ਮਿਤੀ ਪੱਚੀ ਛੇ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ ਬੀਐਨਐਸ ਥਾਣਾ ਬਾਘਾ ਪੁਰਾਣਾ ਦਰਜ ਕੀਤਾ ਗਿਆ। ਇਸ ਦੇ ਜਿਹੜਾ ਮੁੱਖ ਦੋਸ਼ੀ ਹੈ ਅ, ਰਿੱਕੀ ਖਾਨ, ਉਹਨੂੰ ਅ, ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹਨੂੰ ਕੱਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਇਸ ਦੇ ਕੋਲੋਂ ਅ, ਆਲਾ ਜਰਬ ਜਿਹੜਾ ਹੈਗਾ ਹੈ, ਜਿਹਦੇ ਨਾਲ ਕਤਲ ਕੀਤਾ ਗਿਆ ਹੈ, ਕਹੀ ਬਰਾਮਦ ਕਰਨੀ ਰਹਿੰਦੀ ਹੈ, ਉਹ ਵੀ ਬਰਾਮਦ ਕਰ ਲਈ ਜਾਏਗੀ। ਕੱਲ ਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ। ਰਿਮਾਂਡ ਲੈ ਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਲੇਡੀਜ਼ ਦੀ ਉਮਰ ਕਿੰਨੀ ਸੀ ਔਰ ਕੀ ਉਹਨਾਂ ਦੇ ਬੱਚੇ ਵਗੈਰਾ ਕਿੰਨੇ ਸੀ?
ਲੇਡੀ ਦੀ ਜਿਹੜੀ ਪ੍ਰਵੀਨ ਦੀ ਉਮਰ ਹੈਗੀ ਅਠਾਈ ਸਾਲ ਹੈ, ਨੌਂ ਸਾਲ ਇਹਨੂੰ ਵਿਆਹ ਇਹਨੂੰ ਹੋਏ ਨੇ ਤੇ ਉਸ ਤੋਂ ਬਾਅਦ ਇਹਦੇ ਦੋ ਬੱਚੇ ਨੇ। ਇੱਕ ਲੜਕੀ ਹੈਗੀ ਹੈ ਸੱਤ- ਅ, ਲੜਕੀ ਚਾਰ ਸਾਲ ਦੀ ਹੈ ਤੇ ਲੜਕਾ ਸੱਤ ਸਾਲ ਦਾ ਹੈ।
ਤੇ ਕਿਸ ਧਾਰਾ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਗਿਆ?
ਇਹ ਇੱਕ ਸੌ ਤਿੰਨ ਬੀਐਨਐਸ ਧਾਰਾ ਦੇ ਤਹਿਤ ਇਹ ਪਰਚਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ?